ਜੋੜ ਦੇ ਵਿੱਚ ਚਾਹ ਇੱਕ ਪਾਰਟੀ ਬਣਾਈ ਜਾ ਰਹੀ ਹੈ ਆਪਣਾ ਖਾਲਸ ਸਿੰਘ ਖੁਦ ਵੀ ਵੱਖਰੀ ਪਾਰਟੀ ਬਣਾਉਣਗੇ ਪੰਜਾਬ ਦੇ ਕੋਈ ਵੀ ਪਾਰਟੀ ਬਣਾਉਣ ਦਾ ਅਧਿਕਾਰ ਹੈ ਉਹਨੂੰ ਕੌਣ ਰੋਕ ਸਕਦਾ ਹੈ ਹਰੇਕ ਨੂੰ ਅਧਿਕਾਰ ਹੈ ਕੋਈ ਮਰਜ਼ੀ ਆਪਣੀ ਪਾਰਟੀ ਬਣਾਵੇ ਆਪਾਂ ਡੈਮੋਕਰੈਟਿਕ ਕੰਟਰੀ ਦੇ ਵਿੱਚ ਹੈਗੀ ਹੈ ਇੱਥੇ ਡੈਮੋਕ੍ਰੇਸੀ ਆ ਹਰੇਕ ਨੂੰ ਹੱਕ ਆ ਆਪਣੀ ਪਾਰਟੀ ਬਣਾਉਣ ਦਾ ਸਮਫੀ ਨੂੰ 20 ਦਿਨ ਦੀ ਪ੍ਰੋਬਲ ਮਿਲੀ ਆ ਵਿਰੋਧੀ ਤਾਂ ਸਵਾਲ ਖੜੇ ਕਰ ਰਹੀਆਂ ਕਹਿੰਦੇ ਭਾਜਪਾ ਨੂੰ ਇਸ ਦਾ ਫਾਇਦਾ ਹੋ ਸਕਦਾ ਕਹਿੰਦੇ ਹਰਿਆਣੇ ਦੇ ਵਿੱਚ ਉਹ ਤਾਂ ਦੇਖੋ ਜੀ ਕਾਨੂੰਨ ਮੁਤਾਬਕ ਜਿਹੜਾ ਕਾਨੂੰਨ ਮਿਲਿਆ ਉਹਦੇ ਮੁਤਾਬਕ ਉਹਨਾਂ ਨੂੰ ਮਿਲਦੀ ਆ ਇਹ ਸਾਰਿਆਂ ਨੂੰ ਮਿਲਦੀ ਆ ਵੇਰੀ ਘੇ ਡੇਰਾ ਸਰਸੇ ਵਾਲਿਆਂ ਨੂੰ ਕੋਈ ਅਲੱਗ ਮਿਲਦੀ ਹੋਵੇ ਦੂਜੀ ਪਾਰਟੀ ਵਾਲਿਆਂ ਤਾਂ ਦੂਸ਼ਣਵਾਜੀ ਕਰਨੀ ਹੋਈ ਪਰ ਐਸਜੀਪੀਸੀ ਕਹਿੰਦੀ ਦੂਰੇ ਕਾਨੂੰਨ ਆ ਕਹਿੰਦੇ ਬੰਦੀ ਸਿੰਘ ਰਿਹਾਰ ਨਹੀਂ ਹੋ ਰਹੇ ਉਹਨਾਂ ਨੂੰ ਪ੍ਰੋਬਲਮ ਮਿਲ ਰਹੀ ਦੂਸਰੇ ਪਾਸੇ ਡੇਰਾ ਸਰਸਾ ਮੁਖੀ ਉਹ ਕਹਿੰਦੇ ਪ੍ਰੋਬਲਮ ਮਿਲ ਜਾਂਦੀ ਹੈ ਇਹ ਤਾਂ ਦੇਖੋ ਜੀ ਥਿਸ ਇਜ਼ ਅ ਲੀਗਲ ਥਿੰਗ ਅਸੀਂ ਇਹਦੇ ਬਾਰੇ ਕੋਈ ਕਮੈਂਟ ਨਹੀਂ ਕਰਨਾ ਚਾ ਚਾਹਦੇ ਸਿਰ ਸਾਹਿਬ ਜਾਕਰ ਸਾਹਿਬ ਨਜ਼ਰ ਨਹੀਂ ਆ ਰਹੇ ਬਹੁਤ ਮੀਟਿੰਗਾਂ ਤੇ ਅੱਜ ਵੀ ਨਹੀਂ ਆਏ ਐਸਜੀਪੀਸੀ ਅੱਜ ਵੀ ਨਹੀਂ ਆਏ ਤੁਹਾਡੇ ਨਾਲ ਨਰਾਜ਼ ਹੋ ਕੇ ਘਰੇ ਬੈ ਗਏ ਨਹੀਂ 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 ਕੋਈ ਜਾਕਰ ਸਾਹਿਬ ਕੋਈ ਨਰਾਜ਼ ਨਹੀਂ ਜਾਕਰ ਸਾਹਿਬ ਬਿਲਕੁਲ ਨਾਲ ਆ ਜਾਕਰ ਸਾਹਿ ਨਿਜੀ ਕੰਮ ਲਈ ਦਿੱਲੀ ਗਏ ਆ ਸੋ ਜਾਕਰ ਸਾਹਿਬ ਦਾ ਅਸੀਂ ਕਲੀਅਰ ਕਰਨਾ ਚਾਹੁੰਦੇ ਆ ਕੋਈ ਨਾਰਾਜ਼ਗੀ ਨਹੀਂ ਇਹ ਰਾਦਰ ਪ੍ਰੈਸ ਨਾਲੇ ਜਾਦੇ ਉਤਸ਼ਾਹਤ ਆ ਗੱਲਬਾਤ ਪੁੱਛਣ ਲਈ ਹਾਈ ਕੋਰਟ ਦੇ ਵਿੱਚ ਵੀ ਚਰਚਾ ਹੈ ਕਿ ਪਾਰਟੀ ਬਣਾਈ ਜਾ ਰਹੀ ਆ ਆਪਣੇ ਪਾਸੇ ਖੁਦ ਵੀ ਵੱਖਰੀ ਪਾਰਟੀ ਬਣਾਉਣਗੇ ਪੰਜਾਬ ਦੇ ਵਿੱਚ ਕੋਈ ਵੀ ਪਾਰਟੀ ਬਣਾਉਣ ਦਾ ਉਹ ਅਧਿਕਾਰ ਆ ਜਿਹਨੂੰ ਕੋਣ ਰੋਕ ਸਕਦਾ ਹੈ ਹਰੇਕ ਨੂੰ ਅਧਿਕਾਰ ਆ ਕੋਈ ਮਰਜ਼ੀ ਆਪਣੀ ਪਾਰਟੀ ਬਣਾਵੇ ਆਪਾਂ ਡੈਮੋਕਰੈਟਿਕ ਕੰਟਰੀ ਦੇ ਵਿੱਚ ਹੈਗੀ ਆ ਇੱਥੇ ਡੈਮੋਕ੍ਰੇਸੀ ਆ ਹਰੇਕ ਨੂੰ ਹੱਕ ਆ ਆਪਣੀ ਪਾਰਟੀ ਬਣਾਉਣ ਦਾ ਤੁਹਾਡੀ ਵੀ ਜਕਰ ਸਾਹਿਬ ਨਾਲ ਗੱਲ ਕੀ ਕੁਝ ਕਰੇ ਨਾ ਮੈਂ ਜਕਰ ਸਾਹਿਬ ਨਾਲ ਮੇਰੀ ਗੱਲ ਨਹੀਂ ਹੋਈ ਸੰਪਰਕਾ ਜੀ ਛੋਟੀ ਗੱਲ ਹੋਈ ਚਾਕਰ ਸਾਹਿਬ ਨਾਲ ਮੇਰੀ ਗੱਲ ਹੋਈ ਆਈ ਉਹ ਕਹਿੰਦੇ ਕੋਈ ਨਿੱਜੀ ਕੰਮ ਤੇ ਬਿਜ਼ੀ ਨੇ ਜਲਦੀ ਆ ਜਾਣਗੇ ਪੰਜਾਬ ਚ ਨਹੀਂ ਕੋਈ ਨਾਰਾਜ਼ ਨਹੀਂ ਹਾਈ ਕਮਾਂਡਰ ਨਾਰਾਜ਼ ਸੀਗਾ ਕਿ ਮੈਂਬਰਸ਼ਿਪ ਕੈਂਪੇਨ ਜਿਹੜੀ ਪਿਛਲੀ ਵਾਰ ਤਕਰੀਬਨ 20 ਲੱਖ ਗਈ ਸੀ ਇਸ ਵਾਰ 3 ਲੱਖ ਦੇ ਕਰੀਬ ਸਾਨੂੰ ਮੈਨੂੰ ਜਾਣਕਾਰੀ ਨਹੀਂ ਹੋਈ ਹਾਈ ਕਮਾਂਡਰ ਆ ਰਾਜ਼ ਹੈ ਤੁਹਾਨੂੰ ਪਤਾ ਨਹੀਂ ਨਹੀਂ ਮੈਂਬਰਸ਼ਿਪ ਕਾफी ਘੱਟ ਹੋਈ ਹੈ 3 ਲੱਖ ਦੇ ਕਰੀਬ ਜੇ ਲੋਕ ਕਰੇ ਪਾਰਟੀ ਕਰੀ ਰਹੀ ਹੈ ਮੈਂਬਰਸ਼ਿਪ ਬਹੁਤ ਵਧੀਆ ਹੋ ਰਹੀ ਹੈ ਜੀ ਆਮ ਸੌਰੀ ਬਹੁਤ ਬਹੁਤ ਵਧੀਆ ਹੋ ਰਹੀ ਹੈ ਸਿਰਫ ਆ ਇਲੈਕਸ਼ਨਾਂ ਦੇ ਪ੍ਰੋਸੈਸ ਨੂੰ ਦੇਖ ਕੇ ਥੋੜੀ ਦੇ ਮੈਂਬਰਸ਼ਿਪ ਸਸਪੈਂਡ ਕੀਤੀ ਗਈ ਆ ਪਰ ਲੋਕੀ ਬੜਾ ਉਤਸ਼ਾਹ ਦੇ ਰਹੇ ਆ ਮੈਂਬਰਸ਼ਿਪ ਸਾਡੀ ਬਹੁਤ ਵਧੀਆ ਹੋ ਰਹੀ ਆ